ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਸ਼ਲੋਕ। ਲੇਖੈ ਕਤਹਿ ਨ ਛੂਟੀਐ।
ਲੇਖੈ ਕਤਹਿ ਨਾ ਛੂਟੀਐ, ਲੇਖੈ ਤੇ ਯਮਕ ਲਾ ਦੋ।
ਲੇਖੈ ਕਤਹਿ ਨ ਛੂਟੀਐ, ਖਿਨ ਖਿਨ ਭੂਲਨ ਹਾਰ, ਬਖਸਨ ਹਾਰ ਬਖਸ ਲੈ, ਨਾਨਕ ਪਾਰ ਉਤਾਰ।
ਹਾਂਜੀ, ਮੁਖ ਖੋਲ ਕੇ ਖੱਖਾ ਸ਼ੁੱਧ ਬੋਲਿਆ ਜਾਏਗਾ। ਬਖਸਨਹਾਰ ਬਖਸ ਲੈ।
ਪੌੜੀ। ਲੂਣ ਹਰਾਮੀ ਗੁਨਹਗਾਰ।
ਲੂਣ ਹਰਾਮੀ ਜਿਹੜਾ ਪਾਠ ਹੈ ਇਹ ਸੰਬੰਧਕ ਹੀ ਹੈ। ਲੂਣ ਹਰਾਮੀ ਗੁਨਹਗਾਰ।
ਲੂਣ ਹਰਾਮੀ ਗੁਨਹਗਾਰ, ਬੇਗਾਨਾ ਅਲਪ ਮਤ, ਜੀ ਪਿੰਡ ਜਿਨ ਸੁਖ ਦੀਏ, ਤਾਹਿ ਨ ਜਾਣਤ ਤਤ। ਲਾਹਾ ਮਾਇਆ ਕਾਰਨੇ, ਦਹ ਦਿਸ ਢੂਡਨ ਜਾਏ, ਦੇਖਨ ਹਾਰ ਦਾ ਦੇਵਨ ਹਾਰ ਦਾਤਾਰ ਪ੍ਰਭ, ਨਿਮਖ ਨ ਮਨਹਿ ਬਸਾਏ।
ਨਹੀਂ, ਦੇਵਨਹਾਰ।
ਲਾਲਚ ਝੂਠ ਵਿਕਾਰ ਮੋਹ, ਇਆ ਸੰਪੈ ਮਨ ਮਾਹਿ। ਲੰਪਟ ਚੋਰ ਨਿੰਦਕ ਮਹਾ, ਤਿਨਹੂ ਸੰਗ ਬਿਹਾਇ। ਤੁਧ ਭਾਵੈ ਤਾ ਬਖਸ ਲੈ, ਖੋਟੇ ਸੰਗ ਖਰੇ।
ਨਹੀਂ, ਖੋਟੇ ਸੰਗ ਨਹੀਂ ਕਹਿਣਾ, ਇਹ ਬਹੁਤ ਯਾਦ ਰੱਖਣ ਵਾਲੀ ਯਮਕ ਹੈ। ਖੋਟੇ ਸੰਗ ਖਰੇ, ਅਸੀਂ ਖੋਟੇ।
ਤੁਧ ਭਾਵੈ ਤਾ ਬਖਸ ਲੈ, ਖੋਟੇ ਸੰਗ ਖਰੇ। ਨਾਨਕ ਭਾਵੈ ਪਾਰ ਬ੍ਰਹਮ, ਪਾਹਨ ਨੀਰ ਤਰੇ।
ਸ਼ਲੋਕ। ਖਾਤ ਪੀਤ ਖੇਲਤ ਹਸਤ, ਭਰਮੇ ਜਨਮ ਅਨੇਕ। ਭਵਜਲ ਤੇ ਕਾਢਹੁ ਪ੍ਰਭੂ, ਨਾਨਕ ਤੇਰੀ ਟੇਕ। ਪੌੜੀ। ਖੇਲਤ ਖੇਲਤ ਆਇਓ, ਅਨਿਕ ਜੋਨ ਦੁਖ ਪਾਏ। ਖੇਦ ਮਿਟੇ ਸਾਧੂ ਮਿਲਤ, ਸਤਿਗੁਰ ਬਚਨ ਸਮਾਏ। ਖਿਮਾ ਗਹੀ ਸੱਚ ਸੰਚਿਓ। ਇਹ ਖਿਮਾ ਗਹੀ, ਗਹੀ ਉਚਾਰਨ ਕਰਨਾ, ਗਈ ਨਹੀਂ ਕਹਿ ਦੇਣਾ। ਖਿਮਾ ਗਹੀ ਸੱਚ ਸੰਚਿਓ, ਖਾਇਓ ਅੰਮ੍ਰਿਤ ਨਾਮ। ਖਰੀ ਕਿਰਪਾ ਠਾਕੁਰ ਭਈ, ਆਨੰਦ ਸੂਖ ਬਿਸਰਾਮ। ਖੇਪ ਨਿਵਾਹੀ ਬਹੁਤ ਲਾਭ, ਖੇਪ ਨਿਵਾਹੀ ਇੱਥੇ ਠਮਕ, ਬਹੁਤ ਲਾਭ। ਘਰ ਆਏ ਪਤਵੰਤ, ਖਰਾ ਦਿਲਾਸਾ ਗੁਰ ਦੀਆ। ਆਏ ਮਿਲੇ ਭਗਵੰਤ, ਆਪਨ ਕੀਆ ਕਰਹਿ ਆਪ, ਆਪਨ ਕੀਆ ਕਰਹਿ ਆਪ। ਇੱਥੇ ਵਿਸਰਾਮ। ਆਗੈ ਪਾਛੈ ਆਪ, ਨਾਨਕ ਸੋ ਸਰਾਹੀਐ, ਜੇ ਘਟ ਘਟ ਰਹਿਆ ਵਿਆਪ।
ਸ਼ਲੋਕ। ਆਏ ਪ੍ਰਭ ਸਰਨਾਗਤੀ।
ਆਏ ਪ੍ਰਭ ਆਏ ਪ੍ਰਭ ਸਰਣਾਗਤੀ।
ਆਏ ਪ੍ਰਭ ਸਰਨਾਗਤੀ।
ਹਾਂ, ਨੰਨੇ ਨਾਲ ਸਰਣਾਗਤੀ ਹੈ, ਇਕੱਠਾ ਹੀ ਬੋਲ ਦੋ।
ਆਏ ਪ੍ਰਭ ਸਰਨਾਗਤੀ, ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ।
ਯਾਨੀ ਇਹਦਾ ਅਰਥ ਨਾ ਤੋੜਨ ਦੇ ਵਿੱਚ ਹੀ ਮੇਨ ਤੋੜਨ ਦਾ ਹੀ ਪਤਾ ਹੋਣਾ ਚਾਹੀਦਾ ਹੈ। ਸਰਨ ਆਗਤੀ ਅਰਥ ਕਰਨ ਲੱਗਿਆ ਹੀ ਹੋਣਾ। ਜੇ ਸਰ ਨਾਗਤੀ ਕਹਿ ਦਿੱਤਾ ਤਾਂ ਉਹਦਾ ਅਰਥ ਨਹੀਂ ਬਣਨਾ। ਜਿਵੇਂ ਆਪਾਂ ਵੇਪਰ ਨਹੀਂ ਕਹਿੰਦੇ, ਵੇਪਰਵਾਹ ਕਹਿਤਾ ਤਾਂ ਪਾਠ ਨਹੀਂ ਸਪਸ਼ਟ ਹੋਇਆ। ਅਗਨਤ ਕਹਿ ਦਿੱਤਾ, ਅੱਗ ਤੋਂ ਤੋੜਤਾ ਤੇ ਹੋਰ ਉਹ ਬਣ ਜਾਂਦਾ। ਐੜੇ ਤੋਂ ਤੋੜਿਆ ਤਾਂ ਉਹ ਸਪਸ਼ਟ ਹੋ ਜਾਂਦਾ। ਯਾਨੀ ਤੋੜਨ ਦਾ ਪਤਾ ਹੋਣਾ ਚਾਹੀਦਾ। ਪਾਠ ਇਕੱਠਾ ਹੀ ਹੈ, ਸਰਨਾ ਦੇ ਵਿੱਚ ਡੈਸ਼ ਦੇ ਦਿਓ। ਸਰਨ ਅਰਥ ਕਰਨ ਲੱਗਿਆ ਸਰਨ ਆਗਤੀ ਐੜਾ ਨਿਕਲ ਜਾਣਾ ਵਿੱਚ ਸੰਧੀ, ਤੇ ਇਸ ਕਰਕੇ ਇਸ ਨੂੰ ਸਰਣਾਗਤੀ ਇਸ ਤਰ੍ਹਾਂ ਬੋਲਣਾ।
ਏਕ ਅੱਖਰ ਹਰ ਮਨ ਬਸਤ।
ਏਕ ਅੱਖਰ ਹਰ, ਇੱਥੇ ਠਮਕ ਲੱਗਣੀ ਹੈ। ਮਨ ਬਸਤ, ਹਰ ਮਨ ਨਹੀਂ ਕਹਿ ਦੇਣਾ।
ਨਾਨਕ ਹੋਤ ਨਿਹਾਲ। ਪੌੜੀ। ਅੱਖਰ ਮਹਿ ਤ੍ਰਿਭਵਨ ਪ੍ਰਭ ਧਾਰੇ, ਅੱਖਰ ਕਰ ਕਰ ਵੇਦ ਵਿਚਾਰੇ। ਅੱਖਰ ਸ਼ਾਸਤਰ ਸਿਮ੍ਰਿਤ ਪੁਰਾਨਾ।
ਅੱਖਰ ਸ਼ਾਸਤਰ ਸਿਮਰਿਤ ਪੁਰਾਨਾ।
ਅੱਖਰ ਨਾਦ ਕਥਨ ਵਖਿਆਨਾ।
ਅੱਖਰ ਤੇ ਹੀ ਲਾਈ ਜਾਓ ਇਸ ਨੂੰ। ਹਾਂਜੀ, ਅੱਖਰ ਮੁਕਤ ਜੁਗਤ ਭੈ ਭਰਮਾ।
ਅੱਖਰ ਮੁਕਤ ਭੁਗਤ ਭੈ ਭਰਮਾ।
ਮੁਕਤ ਭੁਗਤ ਨਹੀਂ, ਮੁਕਤ ਜੁਗਤ ਭੈ ਭਰਮਾ।
ਅੱਖਰ ਮੁਕਤ ਜੁਗਤ ਭੈ ਭਰਮਾ। ਅੱਖਰ ਕਰਮ ਕੀਰਤ ਸੁਚ ਧਰਮਾ। ਦ੍ਰਿਸ਼ਟੀਮਾਨ ਅੱਖਰ ਹੈ ਜੇਤਾ, ਨਾਨਕ ਪਾਰ ਬ੍ਰਹਮ ਨਿਰਲੇਪਾ।
ਸ਼ਲੋਕ। ਹਥ ਕਲਮ ਅਗੰਮ ਮਸਤਕ ਲਿਖਾਵਤੀ।
ਇਸੇ ਤਰ੍ਹਾਂ ਹੀ ਬੋਲਣਾ। ਆਮ ਪਾਠੀ ਸਿੰਘ ਨਾ ਹਾਥ ਬੋਲ ਜਾਂਦੇ, ਹਾਥ ਕਲਮ ਅਗੰਮ ਬੋਲ ਜਾਂਦੇ ਆ। ਹੱਥ ਕਲਮ ਅਗੰਮ ਮਸਤਕ ਲਿਖਾਵਤੀ।
ਉਰਜ ਰਹਿਓ ਸਭ ਸੰਗ ਅਨੂਪ ਰੂਪਾਵਤੀ।
ਹੈ ਰੂਪਾਵਤੀ ਨਹੀਂ ਕਹਿਣਾ।
ਉਸਤਤ ਕਹਿਣ ਨ ਜਾਏ ਮੁਖੋ ਤੁਹਾਰੀਆ। ਮੋਹੀ ਦੇਖ ਦਰਸ ਨਾਨਕ ਬਲਿਹਾਰੀਆ। ਪੌੜੀ।
ਹੇ ਅਚੁਤ ਹੇ ਪਾਰ ਬ੍ਰਹਮ।
ਹੇ ਅਚੁੱਤ ਹੇ ਪਾਰ ਬ੍ਰਹਮ।
ਅਬਿਨਾਸੀ ਅਗਨਾਸ। ਹੇ ਪੂਰਨ ਹੇ ਸਰਬ ਮੈਂ ਦੁਖ ਭੰਜਨ ਗੁਣ ਤਾਸ। ਹੇ ਸੰਗੀ ਹੇ ਨਿਰੰਕਾਰ।
ਨਿਰੰਕਾਰ।
ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇਕ। ਹੇ ਗੋਬਿੰਦ ਹੇ ਗੁਣ ਨਿਧਾਨ।
ਇਹ ਪਦ ਇਸੇ ਤਰ੍ਹਾਂ ਹੀ ਹੇ ਹੀ ਉਚਾਰਨ ਕਰਨਾ, ਹੇ ਨਹੀਂ ਕਹਿ ਦੇਣਾ, ਪੋਲਾ ਹੀ ਬੋਲਣਾ ਹੇ।
ਜਾ ਕੈ ਸਦਾ ਬਿਬੇਕ। ਹੇ ਅਪਰੰਪਰ ਹਰ ਹਰੇ ਹਹ ਪੀ ਹਹ ਭੀ ਹੋਵਨਹਾਰ।
ਇਹ ਤਿੰਨੇ ਪਦ ਨਾ ਨਖੇਰ ਕੇ ਪੜਨਾ ਹੈ। ਭੀ ਹੋਵਨਹਾਰ।
ਹੇ ਅਪਰੰਪਰ ਹਰ ਹਰੇ ਹਹ ਭੀ ਹੋਵਨਹਾਰ।
ਹੈ ਹੈ ਨਹੀਂ ਕਹਿਣਾ, ਹਾਹੇ ਦਲਾਵਾਂ ਹਾਹੇ ਦਲਾਵਾਂ ਹੈ ਹੈ ਹਾਹਾ ਹਾਹੇ ਸਿਆਰੀ ਹੈ ਮੈਂ ਜੈ। ਹਾਹੇ ਦੇ ਉੱਤੇ ਅੱਧੀਆਂ ਦਲਾਵਾਂ ਦਾ ਇਸ਼ਾਰਾ ਬੋਲਾਂਗੇ ਨਾ ਤਾਂ ਸ਼ੁੱਧ ਹੋ ਜਾਊਗਾ। ਹੈ।
ਹੇ ਅਪਰੰਪਰ ਹਰ ਹਰੇ ਹੈ ਭੀ ਹੋਵਨਹਾਰ। ਹੇ ਸੰਤਹ ਕੈ ਸਦਾ ਸੰਗ। ਸੰਤਹ ਕੈ।
ਹੇ ਸੰਤਹ ਕੈ ਸਦਾ ਸੰਗ।
ਹੇ ਸੰਤਹ ਕੈ ਸਦਾ ਸੰਗ ਨਿਧਾਰਾ ਆਧਾਰ।
ਹਾਂਜੀ।
ਹੇ ਠਾਕੁਰ ਹਉ ਦਾਸੁਰ ਮੈਂ ਨਿਰਗੁਣ ਗੁਣ ਨਹੀਂ ਕੋਇ। ਨਾਨਕ ਦੀਜੈ ਨਾਮ ਦਾਨ ਰਾਖੋ ਹੀਐ ਪਰੋਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।